ਰਿੰਮੀ ਆਪਣੇ ਮਾਂ-ਪਿਓ ਦੀ ਇਕਲੌਤੀ ਧੀ ਸੀ। ਉਸ ਤੋਂ ਵੱਡੇ ਉਸਦੇ ਦੋ ਭਰਾ ਸੀ। ਸਾਰੇ ਘਰਦੇ ਉਸਨੂੰ ਬੜਾ ਹੀ ਪਿਆਰ ਕਰਦੇ ਸੀ। ਬਹੁਤ ਲਾਡਾਂ ਨਾਲ ਪਾਲਿਆ ਸੀ ਮਾਂ-ਪਿਓ ਨੇ ਆਪਣੀ ਰਿੰਮੀ ਨੂੰ। ਪੜ੍ਹਾਈ ਵਿੱਚ ਵੀ ਬੜੀ ਹੁਸ਼ਿਆਰ ਸੀ। ਇਸ ਲਈ ਘਰਦਿਆਂ ਨੇ ਉਸਨੂੰ ਵਧੀਆ ਹੀ ਸਕੂਲ ਦੇ ਵਿੱਚ ਪੜ੍ਹਾਇਆ। ਜਦੋਂ ਅਜੇ ਉਸਨੇ ਬਾਰ੍ਹਵੀਂ ਹੀ ਕੀਤੀ ਸੀ ਤਾਂ ਉਸਦੇ ਲਈ ਬੜੇ ਹੀ ਵਧੀਆ-ਵਧੀਆ ਰਿਸ਼ਤੇ ਆਉਣ ਲੱਗੇ। ਉਹਦਾ ਦਿਲ ਕਰਦਾ ਸੀ ਕਿ ਉਹ ਅੱਗੇ ਪੜ੍ਹੇ, ਪਰ ਸਾਰੇ ਇਹੀ ਕਹਿ ਰਹੇ ਸੀ ਕਿ ਜਦੋਂ ਬਾਰ੍ਹਵੀਂ ਕਰਕੇ ਹੀ ਐਨੇ ਚੰਗੇ ਘਰ ਦੇ ਰਿਸ਼ਤੇ ਮਿਲ ਰਹੇ ਹਨ, ਫਿਰ ਕਿਉਂ ਅੱਗੇ ਪੜ੍ਹਨਾ, ਜਦੋਂ ਬਾਹਰ ਚਲੀ ਗਈ ਉੱਥੇ ਪੜ੍ਹ ਲਵੀਂ, ਨਾਲੇ ਇੱਥੇ ਵਾਲੀ ਪੜ੍ਹਾਈ ਕਿਹੜਾ ਬਾਹਰ ਜਾ ਕੇ ਕੰਮ ਆਉਂਦੀ ਹੈ। ਰਿੰਮੀ ਐਨੀ ਸੋਹਣੀ ਸੁਨੱਖੀ ਸੀ ਕਿ ਕੋਈ ਵੀ ਮੁੰਡਾ ਉਸਨੂੰ ਵੇਖ ਕੇ ਤਾਂ ਉਸਦੇ ਵੱਲ ਖਿੱਚਿਆ ਹੀ ਜਾਂਦਾ ਸੀ। ਫਿਰ ਵੀ ਰਿੰਮੀ ਦੇ ਮੰਮੀ-ਡੈਡੀ ਨੇ ਭਰਾਵਾਂ ਨਾਲ ਸਲਾਹ ਕਰਕੇ ਇੱਕ ਅਮਰੀਕਾ ਰਹਿੰਦੇ ਮੁੰਡੇ ਨਾਲ ਰਿੰਮੀ ਦਾ ਰਿਸ਼ਤਾ ਕਰ ਦਿੱਤਾ। ਮੁੰਡੇ ਵਾਲੇ ਵੀ ਘਰੋਂ ਬੜੇ ਹੀ ਚੰਗੇ ਸੀ। ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਸੀ ਉਹਨਾਂ ਦੇ ਕੋਲ। ਪਰ ਰਿੰਮੀ ਵੀ ਇਕੱਲੀ ਕੁੜੀ ਸੀ ਆਪਣੇ ਮਾਂ-ਪਿਓ ਦੀ। ਮਾਂ-ਬਾਪ ਦੀ ਵਿਆਹ ਮਾਂ-ਬਾਪ ਨੇ ਵਿਆਹ ਦੇ ਵਿੱਚ ਵੀ ਕੋਈ ਕਸਰ ਨਾ ਛੱਡੀ। ਮੁੰਡੇ ਵਾਲਿਆਂ ਦਾ ਸਾਰਾ ਪਰਿਵਾਰ ਅਮਰੀਕਾ ਰਹਿੰਦਾ ਸੀ। ਉਹ ਆਪਣੇ ਮੁੰਡੇ ਦਾ ਵਿਆਹ ਕਰਨ ਦੇ ਲਈ ਇੰਡੀਆ ਆਏ ਹੋਏ ਸੀ। ਲਵਪ੍ਰੀਤ ਦੀ ਮੰਮੀ ਕਿਸੇ ਪੰਜਾਬ ਰਹਿੰਦੀ ਕੁੜੀ ਨੂੰ ਹੀ ਆਪਣੀ ਨੂੰਹ ਬਣਾ ਕੇ ਲੈ ਕੇ ਜਾਣਾ ਚਾਹੁੰਦੀ ਸੀ। ਰਿੰਮੀ ਤਾਂ ਪਹਿਲੀ ਹੀ ਨਜ਼ਰ ਦੇ ਵਿੱਚ ਸਭ ਨੂੰ ਪਸੰਦ ਆ ਗਈ ਸੀ, ਕਿਉਂਕਿ ਰਿੰਮੀ ਹੈ ਹੀ ਐਨੀ ਸੋਹਣੀ ਸੁਨੱਖੀ ਸੀ। ਦੇਖ ਦਿਖਾਈ ਤੋਂ ਬਾਅਦ ਰਿੰਗ ਸੈਰੇਮਨੀ ਦੀ ਰਸਮ ਵੀ ਕੀਤੀ ਗਈ ਸੀ। ਲਵਪ੍ਰੀਤ ਦੇ ਨਾਲ ਰਿੰਮੀ ਦਾ ਵਿਆਹ ਤੈਅ ਹੋਇਆ ਤਾਂ ਸਾਰੇ ਜੋੜੀ ਦੀਆਂ ਸਿਫ਼ਤਾਂ ਕਰਦੇ ਸੀ, ਕਿਉਂਕਿ ਲਵਪ੍ਰੀਤ ਵੀ ਬਹੁਤ ਸੋਹਣਾ ਸੁਨੱਖਾ, ਉੱਚਾ ਲੰਮਾ ਜਵਾਨ ਮੁੰਡਾ ਸੀ। ਪੰਜਾਬੀ ਉਸਨੂੰ ਘੱਟ ਹੀ ਆਉਂਦੀ ਸੀ, ਚਲੋ ਫਿਰ ਵੀ ਆਪਣੇ ਗੁਜ਼ਾਰੇ ਜੋਗਰੀ ਬੋਲ ਹੀ ਲੈਂਦਾ ਸੀ। ਵਿਆਹ ਪੂਰੇ ਰੀਤੀ ਰਿਵਾਜਾਂ ਦੇ ਨਾਲ ਕੀਤਾ ਗਿਆ। ਰਿੰਮੀ ਦੇ ਘਰਦਿਆਂ ਨੇ ਰੱਜ ਕੇ ਸੋਨਾ ਪਾਇਆ, ਮੁੰਡੇ ਨੂੰ ਵੀ ਤੇ ਉਸਦੇ ਪਰਿਵਾਰ ਨੂੰ ਵੀ। ਰਿੰਮੀ ਨੂੰ ਵੀ ਬਹੁਤ ਜ਼ਿਆਦਾ ਸੋਨਾ ਪਾਇਆ ਗਿਆ। ਹਰ ਰੀਝ ਪੂਰੀ ਕੀਤੀ ਗਈ ਰਿੰਮੀ ਦੀ। ਲਾਲ ਜੋੜੇ ਦੇ ਵਿੱਚ ਰਿੰਮੀ ਕਿਸੇ ਪਰੀ ਦੇ ਨਾਲੋਂ ਘੱਟ ਨਹੀਂ ਸੀ ਲੱਗਦੀ। ਸਾਰੇ ਉਸ ਦੀਆਂ ਬੜੀਆਂ ਹੀ ਸਿਫ਼ਤਾਂ ਕਰਦੇ ਸੀ।
ਉਧਰ ਲਵਪ੍ਰੀਤ ਸ਼ੇਰਵਾਨੀ ਪਾ ਕੇ ਜਦੋਂ ਉਸਨੂੰ ਵਿਆਹੁਣ ਆਇਆ ਤਾਂ ਕਿਸੇ ਰਾਜਕੁਮਾਰ ਤੋਂ ਘੱਟ ਨਹੀਂ ਸੀ ਲੱਗ ਰਿਹਾ। ਜੋੜੀ ਸੱਚੀ ਹੀ ਕਮਾਲ ਦੀ ਸੀ। ਜੋ ਵੀ ਦੇਖਦਾ ਸੀ, ਬੱਸ ਦੇਖਦਾ ਹੀ ਰਹਿ ਜਾਂਦਾ ਸੀ। ਰਿੰਮੀ ਦੇ ਸਹੁਰੇ ਪਰਿਵਾਰ ਨੇ ਵੀ ਆਪਣੀ ਨੂੰਹ ਦਾ ਬਹੁਤ ਵਧੀਆ ਸਵਾਗਤ ਕੀਤਾ। ਛੋਟਾ ਦਿਓਰ ਤੇ ਨਨਾਣ ਤਾਂ ਭਾਬੀ-ਭਾਬੀ ਕਰਦੇ, ਜਦ ਕਿ ਉਹਨਾਂ ਨੂੰ ਸ਼ਾਇਦ ਭਾਬੀ ਦਾ ਮਤਲਬ ਵੀ ਨਹੀਂ ਪਤਾ ਸੀ। ਉਹ ਦੋਵੇਂ ਤਾਂ ਦਸ ਪੰਦਰਾਂ ਸਾਲ ਬਾਅਦ ਇੰਡੀਆ ਆਏ ਸੀ। ਵਿਆਹ ਤੋਂ ਬਾਅਦ ਰਿੰਮੀ ਤੇ ਲਵਪ੍ਰੀਤ ਬਹੁਤ ਜਗ੍ਹਾ ਤੇ ਘੁੰਮਣ-ਫਿਰਨ ਲਈ ਵੀ ਗਏ। ਲਵਪ੍ਰੀਤ ਨੂੰ ਸਾਰੇ ਲਵ ਕਹਿੰਦੇ ਹੁੰਦੇ ਸੀ। ਰਿੰਮੀ ਵੀ ਉਸਨੂੰ ਲਵ ਹੀ ਕਹਿੰਦੀ ਸੀ। ਲਵ ਖੁਸ਼ ਤਾਂ ਸੀ ਵਿਆਹ ਤੋਂ, ਪਰ ਓਨਾ ਖੁਸ਼ ਨਹੀਂ ਸੀ ਜਿੰਨਾ ਕਿ ਕੋਈ ਮੁੰਡਾ ਵਿਆਹ ਤੋਂ ਬਾਅਦ ਖੁਸ਼ ਹੁੰਦਾ। ਰਿੰਮੀ ਨੂੰ ਵੀ ਐਨੀ ਸਮਝ ਨਹੀਂ ਸੀ, ਕਿਉਂਕਿ ਉਸਦੀ ਵੀ ਉਮਰ ਛੋਟੀ ਸੀ। ਉੱਨੀ ਸਾਲ ਦੀ ਉਮਰ ਦੇ ਵਿੱਚ ਤਾਂ ਉਸਦਾ ਵਿਆਹ ਹੋ ਗਿਆ ਸੀ। ਲਵ ਦਾ ਪਰਿਵਾਰ ਤੇ ਲਵ ਦੋ ਕੁ ਮਹੀਨਾ ਰਹਿ ਕੇ ਵਾਪਸ ਚਲੇ ਗਏ। ਐਨੀ ਦੇਰ ਵਿੱਚ ਕੌਣ ਕਿਸੇ ਨੂੰ ਚੰਗੀ ਤਰ੍ਹਾਂ ਜਾਣ ਸਕਦਾ। ਰਿੰਮੀ ਦੀ ਸੱਸ ਜਾਣ ਲੱਗੀ ਕਹਿੰਦੀ ਕਿ ਫਿਕਰ ਨਾ ਕਰ, ਅਗਲੀ ਵਾਰ ਤੇਰੇ ਪੇਪਰ ਬਣਾ ਕੇ ਲੈ ਕੇ ਆਵਾਂਗੀ, ਫੇਰ ਤੈਨੂੰ ਨਾਲ ਹੀ ਲੈ ਜਾਣਾ, ਬੱਸ ਥੋੜ੍ਹਾ ਜਿਹਾ ਟਾਈਮ ਲੱਗਣਾ ਹੈ। ਰਿੰਮੀ ਦਾ ਦਿਲ ਤਾਂ ਨਹੀਂ ਕਰਦਾ ਸੀ ਕਿ ਲਵ ਉਸ ਤੋਂ ਦੂਰ ਜਾਵੇ, ਪਰ ਉਹ ਜਾਣਦੀ ਸੀ ਕਿ ਪਰਦੇਸੀ ਨੇ ਤਾਂ ਇੱਕ ਦਿਨ ਜਾਣਾ ਹੀ ਹੁੰਦਾ ਹੈ। ਲਵ ਵੀ ਜਲਦੀ ਵਾਪਸ ਆਉਣ ਦਾ ਵਾਅਦਾ ਕਰਕੇ ਚਲਾ ਗਿਆ ਸੀ। ਰਿੰਮੀ ਵਾਪਸ ਆਪਣੇ ਮਾਂ-ਬਾਪ ਦੇ ਘਰ ਆ ਗਈ ਸੀ, ਕਿਉਂਕਿ ਹੁਣ ਉਸਦੇ ਸਹੁਰੇ ਪਰਿਵਾਰ ਵਿੱਚ ਕੋਈ ਵੀ ਘਰ ਵਿੱਚ ਨਹੀਂ ਸੀ। ਰਿੰਮੀ ਨੂੰ ਦਿਨ ਵਿੱਚ ਇੱਕ ਦੋ ਵਾਰ ਤੇ ਕਦੇ ਲਵ ਦਾ ਫੋਨ ਤੇ ਕਦੇ ਉਸਦੀ ਮੰਮੀ ਦਾ ਫੋਨ ਆ ਜਾਂਦਾ ਸੀ। ਉਹਨਾਂ ਨੇ ਰਿੰਮੀ ਨੂੰ ਕਿਹਾ ਕਿ ਤੂੰ ਕੰਪਿਊਟਰ ਦਾ ਕੋਰਸ ਕਰ ਲੈ, ਇੱਥੇ ਆ ਕੇ ਤੇਰੇ ਕੰਮ ਆ ਜਾਵੇਗਾ। ਚਲੋ ਰਿੰਮੀ ਨੇ ਇੱਕ ਕੋਚਿੰਗ ਸੈਂਟਰ ਲੱਭ ਲਿਆ ਤੇ ਉੱਥੇ ਕੰਪਿਊਟਰ ਸਿੱਖਣ ਲੱਗ ਪਈ। ਹੁਣ ਰਿੰਮੀ ਦਾ ਵੀ ਵਧੀਆ ਟਾਈਮ ਪਾਸ ਹੋ ਜਾਂਦਾ ਸੀ। ਇਹਨਾਂ ਹੀ ਦਿਨਾਂ ਵਿੱਚ ਰਿੰਮੀ ਨੂੰ ਪਤਾ ਲੱਗਿਆ ਕਿ ਉਹ ਮਾਂ ਬਣਨ ਵਾਲੀ ਹੈ। ਉਸ ਨੇ ਸਭ ਤੋਂ ਪਹਿਲਾਂ ਇਹ ਖੁਸ਼ਖਬਰੀ ਲਵ ਨੂੰ ਦਿੱਤੀ ਕਿ ਉਹ ਪਿਤਾ ਬਣਨ ਵਾਲਾ ਹੈ।
ਰਿੰਮੀ ਨੂੰ ਲੱਗਿਆ ਕਿ ਇਹ ਸਭ ਸੁਣ ਕੇ ਲਵ ਬਹੁਤ ਹੀ ਖੁਸ਼ ਹੋ ਜਾਵੇਗਾ, ਪਰ ਇਸ ਦੇ ਉਲਟ ਹੋਇਆ। ਲਵ ਨੇ ਕਿਹਾ, ਮੈਨੂੰ ਅਜੇ ਬੱਚਾ ਨਹੀਂ ਚਾਹੀਦਾ। ਹੱਦ ਹੋ ਗਈ, ਬੱਚਾ ਨਹੀਂ ਚਾਹੀਦਾ, ਇਹ ਵੀ ਭਲਾ ਕੋਈ ਗੱਲ ਬਣੀ। ਰਿੰਮੀ ਨੇ ਘਰ ਗੱਲ ਕੀਤੀ, ਆਪਣੀ ਮੰਮੀ ਨੂੰ ਦੱਸਿਆ ਕਿ ਉਹ ਮਾਂ ਬਣਨ ਵਾਲੀ ਹੈ। ਮਾਂ ਤਾਂ ਬਹੁਤ ਜ਼ਿਆਦਾ ਖੁਸ਼ ਹੋਈ, ਚਲੋ ਚੰਗਾ, ਬੱਚੇ ਕਰਕੇ ਬਾਹਰ ਦਾ ਕੰਮ ਵੀ ਛੇਤੀ ਬਣ ਜਾਵੇਗਾ। ਰਿੰਮੀ ਦੀ ਮੰਮੀ ਨੇ ਲਵ ਦੀ ਮੰਮੀ ਨਾਲ ਗੱਲ ਕੀਤੀ ਕਿ ਭੈਣ ਜੀ, ਰਿੰਮੀ ਮਾਂ ਬਣਨ ਵਾਲੀ ਹੈ, ਵਧਾਈਆਂ ਤੁਹਾਨੂੰ ਬਹੁਤ ਸਾਰੀਆਂ। ਲਵ ਦੀ ਮੰਮੀ ਦਾ ਜਵਾਬ ਸੁਣ ਰਿੰਮੀ ਦੀ ਮੰਮੀ ਤਾਂ ਹੈਰਾਨ ਹੀ ਹੋ ਗਏ, ਭੈਣ ਜੀ ਐਨੀ ਜਲਦੀ ਬੱਚਾ? ਅਜੇ ਤਾਂ ਰਿੰਮੀ ਆਪ ਹੀ ਨਿਆਣੀ ਹੈ। ਲਵ ਤਾਂ ਅਜੇ ਬੱਚੇ ਬਾਰੇ ਸੋਚ ਵੀ ਨਹੀਂ ਸਕਦਾ। ਉਸਨੇ ਤਾਂ ਅਜੇ ਆਪਣਾ ਬਿਜ਼ਨਸ ਸ਼ੁਰੂ ਕਰਨਾ ਹੈ। ਸਾਰੇ ਘਰ ਵਿੱਚ ਖੁਸ਼ੀ ਦੀ ਲਹਿਰ ਸੀ, ਕਿਉਂ ਅਜੇ ਤੱਕ ਰਿੰਮੀ ਦੀ ਮੰਮੀ ਨੇ ਕਿਸੇ ਨੂੰ ਵੀ ਇਹ ਨਹੀਂ ਸੀ ਦੱਸਿਆ ਕਿ ਲਵ ਦੀ ਮੰਮੀ ਨੇ ਕੀ ਕਿਹਾ ਹੈ। ਰਿੰਮੀ ਨੂੰ ਵੀ ਕੁਝ ਨਹੀਂ ਦੱਸਿਆ ਸੀ, ਮਾਂ ਨਹੀਂ ਚਾਹੁੰਦੀ ਸੀ ਕਿ ਉਸ ਦੀ ਧੀ ਉਦਾਸ ਹੋਵੇ। ਰਿੰਮੀ ਨੇ ਲਵ ਨਾਲ ਜਦੋਂ ਵੀ ਗੱਲ ਕਰਨੀ, ਉਸ ਨੇ ਵੀ ਜ਼ਿਆਦਾ ਖੁਸ਼ ਨਾ ਹੋਣਾ। ਇੱਕ ਦਿਨ ਤਾਂ ਹੱਦ ਹੀ ਹੋ ਗਈ, ਜਦੋਂ ਲਵ ਨੇ ਉਸ ਨੂੰ ਕਿਹਾ ਕਿ ਰਿੰਮੀ, ਮੈਨੂੰ ਬੱਚਾ ਨਹੀਂ ਚਾਹੀਦਾ, ਤੂੰ ਅਬੋਰਸ਼ਨ ਕਰਵਾ ਦੇ। ਜਦੋਂ ਤੂੰ ਇੱਥੇ ਆ ਗਈ ਅਸੀਂ ਉਸ ਸਮੇਂ ਬੱਚੇ ਦੇ ਬਾਰੇ ਸੋਚਾਂਗੇ। ਅਜੇ ਬਹੁਤ ਹੀ ਸਮਾਂ ਪਿਆ ਹੈ ਬੱਚੇ ਬਾਰੇ ਸੋਚਣ ਲਈ। ਤੂੰ ਮੰਮੀ ਨਾਲ ਗੱਲ ਕਰਕੇ ਕੱਲ੍ਹ ਨੂੰ ਡਾਕਟਰ ਦੇ ਕੋਲ ਚਲੀ ਜਾਈਂ। ਰਿੰਮੀ ਨੇ ਬਹੁਤ ਕੋਸ਼ਿਸ਼ ਕੀਤੀ ਕਿ ਲਵ ਨੂੰ ਮਨ੍ਹਾ ਕਰ ਸਕੇ ਕਿ ਮੈਨੂੰ ਬੱਚੇ ਪਸੰਦ ਹਨ। ਇੱਕ ਗੱਲ ਹੋਰ ਸੀ ਕਿ ਰਿੰਮੀ ਇਹਨੂੰ ਪਾਪ ਸਮਝਦੀ ਸੀ ਕਿ ਕਿਸੇ ਬੱਚੇ ਨੂੰ ਇਸ ਲਈ ਮਾਰ ਦੇਣਾ ਕਿਉਂਕਿ ਸਾਨੂੰ ਅਜੇ ਬੱਚਾ ਨਹੀਂ ਚਾਹੀਦਾ ਹੈ। ਹੁਣ ਕਈ ਵਾਰੀ ਤਾਂ ਲਵ ਦਾ ਫੋਨ ਆਉਂਦਾ ਹੀ ਨਹੀਂ ਸੀ, ਇੱਕ ਦੋ ਦਿਨ ਬਾਅਦ ਆਉਂਦਾ। ਜਦੋਂ ਰਿੰਮੀ ਫੋਨ ਕਰਦੀ ਤਾਂ ਬਿਜ਼ੀ ਹਾਂ ਬੋਲ ਕੇ ਕੱਟ ਦਿੰਦਾ ਸੀ। ਜਦੋਂ ਦੂਜੇ ਤੀਜੇ ਦਿਨ ਫੋਨ ਆਉਂਦਾ ਤਾਂ ਵੀ ਉਸ ਬੱਚੇ ਕਰਕੇ ਲੜਾਈ ਹੀ ਹੋ ਜਾਂਦੀ, ਜੋ ਅਜੇ ਤੱਕ ਦੁਨੀਆ 'ਤੇ ਆਇਆ ਵੀ ਨਹੀਂ ਸੀ।
ਲਵ ਦੀ ਇੱਕੋ ਹੀ ਰੱਟ ਸੀ ਕਿ ਮੈਨੂੰ ਨਹੀਂ ਚਾਹੀਦਾ ਬੱਚਾ ਅਜੇ। ਰਿੰਮੀ ਦੀ ਹਾਲਤ ਵੈਸੇ ਵੀ ਠੀਕ ਨਹੀਂ ਸੀ ਰਹਿੰਦੀ। ਇੱਕ ਤਾਂ ਉਸਦੀ ਉਮਰ ਬਹੁਤ ਛੋਟੀ ਸੀ, ਦੂਜਾ ਉਸਦੇ ਦਿਲ ਨੂੰ ਬਹੁਤ ਜ਼ਿਆਦਾ ਧੱਕਾ ਲੱਗਿਆ ਸੀ, ਜਦੋਂ ਲਵ ਨੇ ਉਸਨੂੰ ਸਾਫ਼ ਕਹਿ ਦਿੱਤਾ ਸੀ ਕਿ ਇਸ ਬੱਚੇ ਤੇ ਮੇਰੇ ਵਿੱਚੋਂ ਇੱਕ ਨੂੰ ਰੱਖ ਲੈ। ਤੂੰ ਸੋਚ ਸਕਦੀ ਐਂ, ਰਿੰਮੀ ਅੰਦਰੋਂ ਅੰਦਰੀ ਧੁਖ ਰਹੀ ਸੀ। ਉਹਨੂੰ ਸਮਝ ਨਹੀਂ ਆ ਰਹੀ ਸੀ ਕਿ ਉਹ ਕੀ ਕਰੇ। ਰਿੰਮੀ ਦੀ ਕੋਈ ਆਪਣੀ ਭੈਣ ਵੀ ਨਹੀਂ ਸੀ ਤੇ ਨਾ ਹੀ ਅਜੇ ਤੱਕ ਭਾਬੀ ਆਈ ਸੀ, ਜਿਸਨੂੰ ਉਹ ਆਪਣੇ ਦਿਲ ਦੀ ਗੱਲ ਦੱਸ ਸਕਦੀ ਸੀ। ਮਾਂ ਨਾਲ ਉਹ ਗੱਲ ਵੀ ਕਿਵੇਂ ਕਰਦੀ? ਮਾਂ ਨਾਲ ਗੱਲ ਕਰਦੇ ਵੈਸੇ ਵੀ ਉਸਨੂੰ ਸ਼ਰਮ ਜਿਹੀ ਮਹਿਸੂਸ ਹੁੰਦੀ ਸੀ। ਰਿੰਮੀ ਦੇ ਮਾਂ-ਬਾਪ ਅੱਡ ਪਰੇਸ਼ਾਨ ਸੀ। ਉਹ ਕੀ ਕਰਨ, ਕਿਸਨੂੰ ਦੱਸਣ ਕਿ ਕੀ ਹੋ ਰਿਹਾ ਉਹਨਾਂ ਦੀ ਫੁੱਲਾਂ ਵਰਗੀ ਧੀ ਦੇ ਨਾਲ। ਕਰਦੇ-ਕਰਦੇ ਚਾਰ ਮਹੀਨੇ ਨਿਕਲ ਗਏ। ਰਿੰਮੀ ਨੇ ਸੈਂਟਰ ਜਾਣਾ ਵੀ ਬੰਦ ਕਰ ਦਿੱਤਾ। ਵੈਸੇ ਵੀ ਉਸਨੂੰ ਗੁਜ਼ਾਰੇ ਜੋਗਾ ਕੰਪਿਊਟਰ ਆ ਗਿਆ ਸੀ। ਰਿੰਮੀ ਨੂੰ ਹਮੇਸ਼ਾ ਥਕਾਨ ਜਿਹੀ ਮਹਿਸੂਸ ਹੁੰਦੀ ਰਹਿੰਦੀ। ਸਿਰ ਦਰਦ ਇੰਨਾ ਹੁੰਦਾ ਕਿ ਕਦੇ ਉਲਟੀਆਂ ਆਉਂਦੀਆਂ। ਬੈਠੇ ਬਿਠਾਏ ਉਹ ਨਵੀਂ ਮੁਸੀਬਤ ਦੇ ਵਿੱਚ ਫਸ ਗਏ ਸੀ। ਉਹਦੇ ਦਿਲ 'ਚ ਆਉਂਦਾ ਕਿ ਕਾਸ਼ ਉਹ ਵਿਆਹ ਲਈ ਹਾਂ ਹੀ ਨਾ ਕਰਦੀ। ਉਹ ਕਹਿ ਉਹ ਹੀ ਕਹਿ ਦਿੰਦੀ ਕਿ ਅਜੇ ਮੈਨੂੰ ਪੜ੍ਹਨਾ ਹੈ। ਪਰ ਪੜ੍ਹਾਈ ਤੋਂ ਬਚਣ ਲਈ ਤੇ ਬਾਹਰ ਜਾਣ ਲਈ ਹੀ ਉਸਨੇ ਵਿਆਹ ਲਈ ਹਾਂ ਬੋਲ ਦਿੱਤੀ ਸੀ। ਉਹ ਸੋਚਦੀ ਸੀ ਕਿ ਵਿਆਹ ਕਰਕੇ ਹੀ ਬਾਹਰ ਜਾਊਂ ਤੇ ਉੱਥੇ ਜਾ ਕੇ ਪੜ੍ਹੂੰ ਤੇ ਆਪਣੀ ਜ਼ਿੰਦਗੀ ਆਪਣੇ ਹਿਸਾਬ ਦੇ ਨਾਲ ਤੇ ਲਵ ਦੇ ਨਾਲ ਖੁਸ਼ੀ-ਖੁਸ਼ੀ ਜੀਵਾਂਗੀ। ਰੋਜ਼ ਦੀਆਂ ਗੱਲਾਂ ਤੋਂ ਤੰਗ ਆ ਕੇ ਇੱਕ ਦਿਨ ਰਿੰਮੀ ਦੀ ਮੰਮੀ ਨੇ ਲਵ ਦੀ ਮੰਮੀ ਨੂੰ ਕਹਿ ਦਿੱਤਾ, "ਭੈਣ ਜੀ, ਘਰ ਵਿੱਚ ਨਵਾਂ ਜੀਅ ਆਉਣ ਵਾਲਾ ਹੋਵੇ ਤਾਂ ਸਾਰੇ ਲੋਕ ਹੀ ਇੰਨੇ ਖੁਸ਼ ਹੁੰਦੇ ਹਨ। ਇਹ ਤਾਂ ਮੈਂ ਪਹਿਲੀ ਵਾਰ ਸੁਣਿਆ ਕਿ ਕਿਸੇ ਬੱਚੇ ਦੇ ਹੋਣ ਤੋਂ ਪਹਿਲਾਂ ਹੀ ਇਸ ਲਈ ਮਾਰ ਦੇਵੋ ਕਿ ਸਾਨੂੰ ਬੱਚਾ ਨਹੀਂ ਚਾਹੀਦਾ।" ਕਿੰਨੀ ਦੇਰ ਦੋਵੇਂ ਆਪਸ ਦੇ ਵਿੱਚ ਇੱਕ ਦੂਜੇ ਨੂੰ ਸਹੀ ਸਾਬਤ ਕਰਨ ਲਈ ਬਹਿਸ ਕਰਦੀਆਂ ਰਹੀਆਂ। ਸਾਰੀ ਗੱਲ ਕਰਨ ਤੋਂ ਬਾਅਦ ਇਹ ਗੱਲ ਮੁੱਕਦੀ ਹੈ ਕਿ ਰਿੰਮੀ ਦੇ ਮੰਮੀ ਨੇ ਕਿਹਾ ਕਿ ਤੁਸੀਂ ਲਵ ਨੂੰ ਇੰਡੀਆ ਭੇਜੋ। ਉਹ ਆ ਕੇ ਰਿੰਮੀ ਨੂੰ ਨਾਲ ਲੈ ਕੇ ਜਾਵੇ। ਉਸ ਤੋਂ ਬਾਅਦ ਤੁਸੀਂ ਬੱਚਾ ਰੱਖਣਾ ਜਾਂ ਨਹੀਂ ਰੱਖਣਾ, ਇਹ ਤੁਹਾਡੀ ਮਰਜ਼ੀ। ਜਿਵੇਂ ਤੁਸੀਂ ਜਿਵੇਂ ਵੀ ਕਹੋਗੇ ਉਂਝ ਹੀ ਕਰੋ।
ਬੱਸ ਇਹ ਪਾਪ ਸਾਡੇ ਕੋਲੋਂ ਨਹੀਂ ਹੋਣਾ ਤੇ ਤੁਸੀਂ ਆਪਣੇ ਹੱਥੀਂ ਜੋ ਕਰਨਾ ਕਰ ਸਕਦੇ ਓ, ਸਾਨੂੰ ਕੋਈ ਇਤਰਾਜ਼ ਨਹੀਂ। ਵੈਸੇ ਵੀ ਇਸ ਬੱਚੇ ਨਾਲ ਤੁਹਾਡਾ ਅੱਗਾ ਹੀ ਤੁਰਨਾ ਹੈ। ਜਦੋਂ ਤੁਸੀਂ ਨਹੀਂ ਰੱਖਣਾ ਚਾਹੁੰਦੇ ਤਾਂ ਕੋਈ ਕੀ ਕਰ ਸਕਦਾ ਹੈ। ਪਰ ਸਾਡੇ ਕੋਲੋਂ ਇਸ ਤਰ੍ਹਾਂ ਦੇ ਪਾਪ ਦੀ ਉਮੀਦ ਨਾ ਰੱਖੋ, ਕਿਉਂਕਿ ਅਸੀਂ ਰੱਬ ਨੂੰ ਮੰਨਣ ਵਾਲੇ ਹਾਂ, ਰੱਬ ਤੋਂ ਡਰ ਕੇ ਹੀ ਰਹਿੰਦੇ ਹਾਂ। ਰਿੰਮੀ ਦੀ ਸੱਸ ਨੇ ਗੱਲ ਕਿਸੇ ਪਾਸੇ ਨਾ ਲਾਈ। ਕਹਿੰਦੀ, ਅਸੀਂ ਸਲਾਹ ਕਰਕੇ ਦੱਸਾਂਗੇ, ਬਾਕੀ ਲਵ ਨੂੰ ਪਤਾ ਕੀ ਕਰਨਾ ਕੀ ਨਹੀਂ। ਅਸੀਂ ਉਸਦੇ ਫੈਸਲੇ ਵਿੱਚ ਬੋਲਦੇ ਨਹੀਂ। ਇਹ ਉਸਦਾ ਆਪਣਾ ਫੈਸਲਾ ਹੈ। ਅਸੀਂ ਉਸਨੂੰ ਫੈਸਲਾ ਕਰਨ ਦੀ ਅਸੀਂ ਉਸਨੂੰ ਫੈਸਲਾ ਕਰਨ ਦੀ ਪੂਰੀ ਖੁੱਲ੍ਹ ਦਿੱਤੀ ਹੋਈ ਹੈ। ਇਹ ਫੈਸਲਾ ਉਸਦਾ ਆਪਣਾ ਹੈ। ਇਹ ਕਹਿ ਕੇ ਲਵ ਦੀ ਮੰਮੀ ਨੇ ਫੋਨ ਕੱਟ ਦਿੱਤਾ। ਰਿੰਮੀ ਦੀ ਮੰਮੀ ਆਪਣੀ ਧੀ ਦੀ ਕਿਸਮਤ ਬਾਰੇ ਸੋਚ-ਸੋਚ ਕੇ ਪਰੇਸ਼ਾਨ ਹੋ ਚੁੱਕੀ ਸੀ। ਉਸਨੂੰ ਫਿਕਰਾਂ ਦੇ ਵਿੱਚ ਡੁੱਬੀ ਵੇਖ ਕੇ ਸਾਰਾ ਹੀ ਪਰਿਵਾਰ ਗੁੰਮ-ਸੁੰਮ ਜਿਹਾ ਹੋ ਜਾਂਦਾ ਸੀ। ਫਿਰ ਵੀ ਸਾਰੇ ਕੋਸ਼ਿਸ਼ ਕਰਦੇ ਕਿ ਕਿਸ ਤਰ੍ਹਾਂ ਰਿੰਮੀ ਨੂੰ ਖੁਸ਼ ਰੱਖਿਆ ਜਾਵੇ, ਉਸ ਦੀ ਪਰੇਸ਼ਾਨੀ ਨੂੰ ਦੂਰ ਕੀਤਾ ਜਾਵੇ। ਉਹ ਉਸ ਦੇ ਕੋਲੇ ਜ਼ਿਆਦਾਤਰ ਐਦਾਂ ਦੀ ਗੱਲ ਹੀ ਨਾ ਕਰਦੇ। ਜੋ ਵੀ ਕੋਈ ਗੱਲ ਕਰਨੀ ਹੁੰਦੀ ਤਾਂ ਇੱਧਰ-ਉੱਧਰ ਹੋ ਕੇ ਗੱਲ ਕਰਦੇ। ਹੁਣ ਲਵ ਦਾ ਫੋਨ ਵੀ ਆਉਣਾ ਘੱਟਦਾ ਜਾ ਰਿਹਾ ਸੀ। ਕਈ ਵਾਰ ਤਾਂ ਹਫ਼ਤਾ ਵੀ ਨਿਕਲ ਜਾਂਦਾ। ਰਿੰਮੀ ਦਾ ਫਿਕਰ ਵੱਧਦਾ ਜਾਂਦਾ। ਉਸਨੂੰ ਆਪਣੇ ਨਾਲੋਂ ਵੱਧ ਹੋਣ ਵਾਲੇ ਬੱਚੇ ਦੀ ਫਿਕਰ ਹੋਣ ਲੱਗੀ। ਪਰ ਉਸ ਨੇ ਹੁਣ ਪੱਕੀ ਠਾਣ ਲਈ ਸੀ ਕਿ ਉਹ ਕਿਸੇ ਵੀ ਕੀਮਤ 'ਤੇ ਆਪਣੇ ਬੱਚੇ ਦਾ ਕਤਲ ਨਹੀਂ ਕਰੇਗੀ ਤੇ ਲਵ ਨੂੰ ਵੀ ਮਨ੍ਹਾ ਨਹੀਂ ਕਰੇਗੀ ਤੇ ਲਵ ਨੂੰ ਵੀ ਮਨ੍ਹਾ ਕਰ ਦੇਵੇਗੀ ਕਿ ਇਹ ਸਾਡੇ ਪਿਆਰ ਦੀ ਪਹਿਲੀ ਨਿਸ਼ਾਨੀ ਹੈ। ਦਿਨ ਵਿੱਚ ਕਈ ਵਾਰੀ ਉਹ ਕਈ ਕਹਾਣੀਆਂ ਬੁਣਦੀ ਆਪਣੇ ਹੀ ਦਿਲ ਦੇ ਵਿੱਚ, ਕੋਈ ਉਹਦੇ ਪੱਖ ਵਿੱਚ ਤੇ ਕੋਈ ਉਸਦੇ ਖਿਲਾਫ਼। ਦਿਨਾਂ ਤੋਂ ਮਹੀਨੇ ਹੋ ਚੁੱਕੇ ਸੀ। ਲਵ ਇੰਡੀਆ ਨਾ ਆਇਆ ਤੇ ਨਾ ਹੀ ਰਿੰਮੀ ਦਾ ਕੋਈ ਵੀਜ਼ਾ ਆਇਆ। ਵੀਜ਼ਾ ਆਉਂਦਾ ਵੀ ਕਿਵੇਂ, ਜਦੋਂ ਕੋਈ ਉਸਨੂੰ ਲੈ ਕੇ ਹੀ ਨਹੀਂ ਜਾਣਾ ਚਾਹੁੰਦਾ ਸੀ। ਹੁਣ ਤਾਂ ਲੋਕ ਵੀ ਪੁੱਛਣ ਲੱਗ ਗਏ ਸੀ ਕਿ ਰਿੰਮੀ ਨੇ ਕਦੋਂ ਜਾਣਾ, ਕਿਉਂਕਿ ਲੋਕ ਕਦੇ ਕਿਸੇ ਨੂੰ ਜਿਉਣ ਨਹੀਂ ਦਿੰਦੇ ਤੇ ਨਾ ਹੀ ਉਹਨਾਂ ਦੀ ਜ਼ਿੰਦਗੀ ਬਾਰੇ ਪੁੱਛੇ ਬਿਨਾਂ ਰਹਿ ਸਕਦੇ ਹਨ। ਬਾਕੀ ਕਹਾਣੀ ਦਾ ਹਿੱਸਾ ਅਗਲੇ ਭਾਗ ਵਿੱਚ। ਜੇ ਤੁਹਾਨੂੰ ਸਾਡੀ ਕਹਾਣੀ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।